ਚਿੱਟਿਆ, ਨੌਜਵਾਨੀ ਤੇਰੀ ਓਏ ਗੁਲਾਮ ਹੋ ਗਈ, ਤੂੰ ਆਜ਼ਾਦ ਚਿੱਟਿਆ। ਨੌਜਵਾਨੀ ਤੇਰੀ ਓਏ ਗੁਲਾਮ ਹੋ ਗਈ, ਤੂੰ ਆਜ਼ਾਦ ਚਿੱਟਿਆ।
ਪੱਤੀ ਪੱਤੀ ਕਰਕੇ ਖਿਡਾਤੀ ਜ਼ਾਲਮਾ ਮਹਿਕਦੇ ਗੁਲਾਬ ਦੀ। ਨਸ਼ਿਆਂ ਦੇ ਬਹਿਣ 'ਚ ਜਵਾਨੀ ਰੁੜ ਗਈ ਗੁਰਾਂ ਦੇ ਪੰਜਾਬ ਦੀ। ਨਸ਼ਿਆਂ ਦੇ ਬਹਿਣ 'ਚ ਜਵਾਨੀ ਰੁੜ ਗਈ ਗੁਰਾਂ ਦੇ ਪੰਜਾਬ ਦੀ।
ਵਸਦਾ ਪੰਜਾਬ ਗੁਰੂਆਂ ਦੇ ਨਾਮ ਤੇ ਛੱਡੇਗਾ ਉਜਾੜ ਕੇ। ਮਾਵਾਂ ਦੀਆਂ ਆਂਦਰਾਂ ਦੇ ਰੁੱਗ ਭਰਦਾ ਓਏ ਤੂੰ ਸੀਨੇ ਪਾੜ ਕੇ। ਮਾਵਾਂ ਦੀਆਂ ਆਂਦਰਾਂ ਦੇ ਰੁੱਗ ਭਰਦਾ ਓਏ ਤੂੰ ਸੀਨੇ ਪਾੜ ਕੇ।
ਪੜ੍ਹਨੋਂ ਕਹਾਣੀ ਕਿਹੜੀ ਬਾਕੀ ਬਚੀ ਐ ਖੁੱਲੀ ਜੀ ਕਿਤਾਬ ਦੀ। ਨਸ਼ਿਆਂ ਦੇ ਬਹਿਣ 'ਚ ਜਵਾਨੀ ਰੁੜ ਗਈ।